ਹਾਂਜੀ, ਤੇ ਸਭ ਤੋਂ ਪਹਿਲਾਂ ਜੇਕਰ ਆਪਾਂ ਗੱਲ ਕਰੀਏ ਕਿਹੜੇ-ਕਿਹੜੇ ਸੰਦਾਂ ਦੇ ਉੱਪਰ ਸਬਸਿਡੀ ਮਿਲ ਰਹੀ ਹੈ, ਉਸ ਦੇ ਵਿੱਚ super SMS, happy smart seeder, super seeder, surface seeder, zero till drill, baler, rotary slasher, paddy straw chopper, crop reaper ਤੇ ਅਲਟਾਵੇ ਪਲਾਓ, ਇਹ ਸਾਰੇ ਸੰਦਾਂ ਦੇ ਉੱਪਰ ਸਬਸਿਡੀ ਮਿਲ ਰਹੀ ਹੈ। ਤੇ ਇਸ ਦੀ ਸਬਸਿਡੀ ਦੀ ਦਰ ਜਿਹੜੀ ਆ ਅਲੱਗ-ਅਲੱਗ ਸੰਦ ਦੇ ਉੱਪਰ ਅਲੱਗ-ਅਲੱਗ ਹੋਵੇ, ਕਿਸੇ ਦੀ 40%, 30%, 60%, ਇਸ ਤਰ੍ਹਾਂ ਇਸ ਦੇ ਜਿਹੜੀ ਸਬਸਿਡੀ ਆ ਉਹ ਤੁਹਾਨੂੰ ਅਪਰੂਵਲ ਗਵਰਨਮੈਂਟ ਦੁਆਰਾ ਮਿਲ ਜਾਵੇਗੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਇਸ ਦੀ ਲਾਸਟ ਰਜਿਸਟ੍ਰੇਸ਼ਨ ਦੀ ਡੇਟ ਜਿਹੜੀ ਹੈ 23/10/2025 ਤੋਂ ਲੈ ਕੇ 3/11/2025 ਤੱਕ ਸ਼ਾਮ ਦੇ 5 ਵਜੇ ਤੱਕ ਹੋਵੇਗੀ। ਇਸ ਨੂੰ ਬੜੀ ਆਸਾਨੀ ਦੇ ਨਾਲ ਤੁਸੀਂ ਆਪਣੇ ਮੋਬਾਈਲ ਤੋਂ ਹੀ ਆਨਲਾਈਨ ਕਰ ਸਕਦੇ ਜੇ। ਬਾਕੀ ਜੇਕਰ ਫਿਰ ਵੀ ਤੁਹਾਨੂੰ ਭਰਨ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਆ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣਾ ਕਮੈਂਟ ਕਰ ਸਕਦੇ ਜੇ ਤੇ ਇਸ ਦਾ ਸੋਲੂਸ਼ਨ ਜਿਹੜਾ ਵਾ ਤੁਹਾਨੂੰ ਦੱਸ ਦਿੱਤਾ ਜਾਵੇਗਾ। ਬਾਕੀ ਜੇਕਰ ਵੀਡੀਓ ਨੂੰ ਪੂਰਾ ਦੇਖ ਲੈਂਦੇ। ਹਾਂਜੀ, ਤੇ ਜਿਵੇਂ ਹਰ ਸਾਲ ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਖੇਤੀਬਾੜੀ ਦੇ ਸੰਦਾਂ ਦੇ ਉੱਪਰ ਸਬਸਿਡੀ ਦਿੱਤੀ ਜਾਂਦੀ ਆ, ਤੇ ਇਸ ਵਾਰ ਵੀ ਜਿਹੜਾ ਵਾ ਪੋਰਟਲ ਨੂੰ ਓਪਨ ਕੀਤਾ ਗਿਆ ਵਾ ਤੇ ਤੁਸੀਂ ਆਪਣੇ ਅਰਜੀ ਆਨਲਾਈਨ ਆਵੇਦਨ ਕਰ ਸਕਦੇ ਜੇ ਆਪਣੇ ਮੋਬਾਈਲ ਦੇ ਉੱਪਰੋਂ। ਇਸ ਦੇ ਵਿੱਚ ਜਿਹੜੇ SC caste ਵਾਲੇ ਭਰਾ ਨੇ, SC ਕਿਸਾਨ ਨੇ ਜਿਹੜੇ, ਉਹਨਾਂ ਵਾਸਤੇ ਜਿਹੜਾ ਵਾ ਟਰੈਕਟਰ ਦੇ ਉੱਪਰ ਜਿਹੜਾ ਵਾ 60 ਹਾਰਸ ਪਾਵਰ ਤੋਂ ਉੱਪਰ ਲੈਂਦੇ ਜੇ ਤੇ ਉਸ ਨੂੰ 80% ਤੱਕ ਸਬਸਿਡੀ, ਤੇ ਬਾਕੀ ਹੋਰ ਬਹੁਤ ਸਾਰੇ ਸੰਦ ਨੇ ਜਿਨ੍ਹਾਂ ਦੇ ਉੱਪਰ ਜਿਹੜੀ ਸਬਸਿਡੀ ਅੱਜ ਦਿੱਤੀ ਜਾ ਰਹੀ ਆ। ਵੀਡੀਓ ਨੂੰ ਪੂਰਾ ਦੇਖ ਲਿਓ। ਵੀਡੀਓ ਦੇ ਵਿੱਚ ਤੁਹਾਨੂੰ ਰਜਿਸਟ੍ਰੇਸ਼ਨ ਕਰਨ ਬਾਰੇ ਵੀ ਜਾਣਕਾਰੀ ਮਿਲ ਜਾਵੇ, ਕਿਵੇਂ ਤੁਸੀਂ ਘਰ ਬੈਠੇ ਆਪਣੇ ਮੋਬਾਈਲ ਤੋਂ ਰਜਿਸਟ੍ਰੇਸ਼ਨ ਕਰ ਸਕਦੇ ਜੇ ਤੇ ਕਿਹੜੇ-ਕਿਹੜੇ ਸੰਦਾਂ ਦੇ ਉੱਪਰ ਸਬਸਿਡੀ ਮਿਲ ਰਹੀ ਹੈ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਮਿਲ ਜਾਵੇਗੀ। ਹਾਂਜੀ, ਸਭ ਤੋਂ ਪਹਿਲਾਂ ਮੋਬਾਈਲ ਦਾ Google Chrome open ਕਰ ਲੈਣਾ ਵਾ ਤੇ ਇੱਥੇ ਸਰਚ ਬਾਰ ਦੇ ਵਿੱਚ agrimachinerypb ਕਰਕੇ ਇਸ ਨੂੰ ਸਰਚ ਕਰ ਲੈਣਾ ਵਾ। ਇਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ, ਉੱਥੋਂ ਡਾਇਰੈਕਟਲੀ ਤੁਸੀਂ ਜਿਹੜਾ ਇਸ ਸਾਈਟ ਦੇ ਉੱਪਰ ਵਿਜ਼ਿਟ ਕਰ ਜਾਵੋਗੇ। ਹੁਣ ਇੱਥੇ ਤੁਸੀਂ ਵੇਖ ਸਕਦੇ ਜੇ, ਇੱਥੇ ਤੁਹਾਡੇ ਸਾਹਮਣੇ ਸਾਰੀਆਂ ਆਪਸ਼ਨਾਂ ਆ ਰਹੀਆਂ। ਇੱਥੇ ਆ ਰਿਹਾ ਵਾ ਅਪਲਾਈ ਅੰਡਰ CRM, ਉੱਥੇ ਮਸ਼ੀਨਰੀ ਸਕੀਮ। ਮਸ਼ੀਨਰੀ ਸਕੀਮ ਦੇ ਵਿੱਚ ਜਾ ਕੇ ਤੁਸੀਂ ਸਾਰੀਆਂ ਸਕੀਮਾਂ ਪੜ੍ਹ ਸਕਦੇ, ਕਿਹੜੀ ਮਸ਼ੀਨਰੀ ਦੇ ਉੱਪਰ ਕਿਹੜੀ ਕਿਹੜਾ ਬੈਨੀਫਿਟ ਮਿਲ ਰਿਹਾ, ਕਿਹੜੀ ਕਿਹੜੀ ਕੰਪਨੀ ਦੇ ਉੱਪਰੋਂ ਮਿਲ ਰਹੀ ਆ। ਇਹ ਸਾਰੀਆਂ ਇੱਥੇ ਤੁਹਾਨੂੰ ਜਿਹੜੀਆਂ ਵਾ ਸਹੂਲਤਾਂ ਇਸ ਦੇ ਵਿੱਚ ਜਿਹੜੀ ਜਿਹੜੀ ਵੀ ਸਰਕਾਰ ਦੁਆਰਾ ਪ੍ਰੋਵਾਈਡ ਕੀਤੀ ਜਾ ਰਹੀ ਹੈ, ਉਸ ਦੇ ਬਾਰੇ ਸਾਰੀ ਜਾਣਕਾਰੀ ਇੱਥੋਂ ਮਿਲ ਜਾਵੇਗੀ। ਹੁਣ ਕਣਕ ਦੇ ਬੀਜ ਦੀ ਜਿਨ੍ਹਾਂ ਨੇ ਅਪਲਾਈ ਕਰਨੀ ਫ੍ਰੀ ਕਣਕ ਦਾ ਬੀਜ ਲੈਣ ਵਾਸਤੇ, ਉਸ ਦੇ ਲਈ ਵੀ ਵੀਡੀਓ ਜਿਹੜੀ ਆ ਉਹ YouTube channel ਦੇ ਉੱਪਰ ਮੈਂ ਅਪਲੋਡ ਕੀਤੀ ਹੋਈ ਹੈ, ਉੱਥੋਂ ਜਾ ਕੇ ਤੁਸੀਂ ਫ੍ਰੀ ਕਣਕ ਜਿਹੜੀ ਹੈ ਉਸ ਲਈ ਅਪਲਾਈ ਕਰ ਸਕਦੇ ਹੋ। ਹੁਣ ਇੱਥੇ ਲੌਗਇਨ ਫੋਰ agrimachinery ਵਾਲੀ ਆਪਸ਼ਨ ਤੁਹਾਨੂੰ ਇੱਥੇ ਮਿਲੇਗੀ। ਇਹ ਵਾਲੀ ਆਪਸ਼ਨ ਹੈ ਜਿਹੜੀ, ਇਸ ਦੇ ਉੱਪਰ ਤੁਸੀਂ ਇੱਥੇ ਓਕੇ ਕਰ ਦੇਣਾ ਵਾ। ਓਕੇ ਕਰਨ ਤੋਂ ਬਾਅਦ ਇੱਥੇ ਤੁਹਾਨੂੰ ਲੌਗਇਨ ਤੇ ਲੌਗਇਨ OTP ਵਾਲੀ ਆਪਸ਼ਨ ਮਿਲੇਗੀ। ਇੱਥੇ ਤੁਸੀਂ ਇਸ ਦੇ ਵਿੱਚੋਂ ਲੌਗਇਨ OTP ਵਾਲੀ ਆਪਸ਼ਨ ਚੂਜ਼ ਕਰਨੀ ਆ ਤੇ ਇੱਥੇ ਜਿਹੜਾ ਵਾ ਆਪਣਾ ਮੋਬਾਈਲ ਨੰਬਰ ਭਰ ਲੈਣਾ ਵਾ, ਜਿਹੜਾ ਤੁਹਾਡਾ ਫਾਰਮਰ ID ਵਾਲਾ ਮੋਬਾਈਲ ਨੰਬਰ ਆ।
ਇਸ ਦੇ ਰਿਲੇਟਡ ਜੇਕਰ ਤੁਹਾਨੂੰ ਨਹੀਂ ਪਤਾ ਤੁਸੀਂ ਫਾਰਮਰ ਆਈਡੀ ਤੁਹਾਡੀ ਕਿਹੜੀ ਆ ਜਾਂ ਤੁਸੀਂ ਆਪਣੀ ਫਾਰਮਰ ਆਈਡੀ ਨਵੀਂ ਬਣਾਉਣੀ ਆ, ਤੇ ਉਸ ਦੇ ਰਿਲੇਟਡ ਤੁਹਾਨੂੰ ਮੈਂ ਨੈਕਸਟ ਵੀਡੀਓ ਇਸ ਦੇ ਵਿੱਚ ਬਣਾ ਕੇ ਦੱਸਾਂਗਾ ਕਿਵੇਂ ਤੁਸੀਂ ਆਪਣੀ ਜਿਹੜੀ ਆ ਫਾਰਮਰ ਆਈਡੀ ਕ੍ਰੀਏਟ ਕਰ ਸਕਦੇ ਜੇ ਨਵੀਂ, ਤੇ ਜੇਕਰ ਤੁਹਾਡੀ ਪਹਿਲੀ ਆਈਡੀ ਬਣੀ ਹੋਈ ਆ ਤੇ ਉਸ ਦੇ ਬਾਰੇ ਕਿਵੇਂ ਜਾਣਕਾਰੀ ਲੈ ਸਕਦੇ ਜੇ, ਕਿਹੜੇ ਨੰਬਰ ਦੇ ਉੱਪਰ ਬਣੀ ਹੋਈ ਆ। ਮੋਬਾਈਲ ਨੰਬਰ ਤੇ ਕੈਪਚੇ ਭਰ ਕੇ ਸੈਂਡ OTP ਵਾਲੀ ਆਪਸ਼ਨ ਦੇ ਉੱਪਰ ਓਕੇ ਕਰ ਦੇਣਾ ਵਾ। ਤੁਹਾਡਾ ਜਿਹੜਾ ਮੋਬਾਈਲ ਨੰਬਰ ਉਸ ਦੇ ਉੱਪਰ ਇੱਕ OTP ਆ ਜਾਵੇਗਾ, ਉਹ ਵਾਲਾ OTP ਇੱਥੇ ਭਰ ਕੇ ਤੁਸੀਂ ਤੇ ਇਸ ਨੂੰ ਵੈਰੀਫਾਈ OTP ਵਾਲੇ ਦੇ ਉੱਪਰ ਓਕੇ ਕਰ ਦੇਣਾ। ਹੁਣ ਇੱਥੇ ਤੁਹਾਡਾ ਸਾਰਾ ਫਾਰਮਰ ਆਈਡੀ ਵਾਲਾ ਡਾਟਾ ਓਪਨ ਹੋ ਜਾਏਗਾ। ਤੁਹਾਡਾ ਮੋਬਾਈਲ ਨੰਬਰ, ਨਾਮ, ਆਧਾਰ ਕਾਰਡ ਦਾ ਨੰਬਰ, ਕਿਹੜਾ ਬੈਂਕ ਅਕਾਊਂਟ ਇਸ ਦੇ ਨਾਲ ਲਿੰਕ ਆ, ਇਹ ਸਾਰਾ ਕੁਝ ਇਸ ਦੇ ਵਿੱਚ ਓਪਨ ਹੋ ਜਾਵੇਗਾ। ਇੱਥੇ ਹੁਣ ਜਦ ਉੱਪਰ ਦੇਖੋਗੇ ਤਾਂ ਤੁਹਾਨੂੰ ਇੱਥੇ 3 ਡਾਟ ਦਾ ਨਿਸ਼ਾਨ ਦਿਖਾਈ ਦੇਵੇਗਾ। ਇਸ ਦੇ ਉੱਪਰ ਜਿਸ ਦੇ ਉੱਪਰ ਨਾਮ ਲਿਖਿਆ ਹੋਇਆ, ਇੱਥੇ 3 ਡਾਟ ਦਾ ਨਿਸ਼ਾਨ ਦਿਖਾਈ ਦੇਵੇਗਾ, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇੱਥੇ ਦੇਖੋਗੇ ਐਡਿਟ ਪ੍ਰੋਫਾਈਲ ਦੀ ਵਿਊ CRM apply ਤੇ ਅਪਲਾਈ ਫੋਰ CRM SC, ਇਹ ਵਾਲੀ ਆਪਸ਼ਨ ਜਿਹੜੀ ਆ ਰਹੀ ਆ, ਇਸ ਦੇ ਉੱਪਰ ਇੱਥੋਂ ਤੁਸੀਂ ਓਕੇ ਕਰ ਦੇਣਾ ਵਾ। ਹੁਣ ਓਪਨ ਹੁੰਦੇ ਇੱਥੇ ਤੁਹਾਡੇ ਕੋਲ ਮੰਗੇਗਾ ਟਰੈਕਟਰ ਸੰਬੰਧੀ ਵੇਰਵਾ। ਜੇਕਰ ਟਰੈਕਟਰ ਹੈਗਾ ਤਾਂ ਯੈਸ ਕਰ ਦਿਓ, ਜੇਕਰ ਨਹੀਂ ਹੈਗਾ ਤਾਂ ਵੀ ਇਸ ਦੇ ਵਿੱਚ ਤੁਸੀਂ ਆਪਣੇ ਹਿਸਾਬ ਦੇ ਨਾਲ ਭਰ ਸਕਦੇ ਜੇ। ਜੇਕਰ ਹੈਗਾ ਵਾ ਤੇ ਹਾਂ ਵਾਲੇ ਤੇ, ਜੇਕਰ ਨਹੀਂ ਹੈਗਾ ਤੇ ਨਾ ਵਾਲੇ ਤੇ। ਇੱਥੇ ਆ ਜਾਏਗਾ ਕਿਹੜੀ ਕੰਪਨੀ ਦਾ ਟਰੈਕਟਰ ਹੈ ਤੁਹਾਡੇ ਕੋਲ, ਜਿਹੜੀ ਵੀ ਕੰਪਨੀ ਆ ਉਸ ਦਾ ਨਾਮ ਲਿਖ ਦਿਓ, ਜਿਵੇਂ ਸੋਨਾਲੀਕਾ, ਸਵਰਾਜ। ਟਰੈਕਟਰ ਦਾ ਮਾਡਲ ਨੰਬਰ ਕਿੰਨਾ ਵਾ, ਹਾਰਸ ਪਾਵਰ ਕਿੰਨੀ ਆ, RC number ਇਸ ਦੇ ਵਿੱਚ ਭਰ ਦੇਣਾ ਤੇ RC ਦੀ ਫੋਟੋ। ਜੇਕਰ ਨਹੀਂ ਹੈਗਾ ਤੇ ਨਾ ਵਾਲੀ ਦੇ ਉੱਪਰ ਕਰਕੇ ਤੇ ਇੱਥੇ ਤੁਸੀਂ ਇਸ ਨੂੰ ਸਬਮਿਟ ਕਰ ਦੇਣਾ ਵਾ। ਸਬਮਿਟ ਕਰਨ ਤੋਂ ਬਾਅਦ ਦੇ ਵਿੱਚ ਇੱਥੇ ਤੁਸੀਂ ਦੇਖ ਸਕਦੇ ਆ ਸਿਲੈਕਟ ਗਰੁੱਪ। ਸਿਲੈਕਟ ਗਰੁੱਪ ਦੇ ਵਿੱਚ ਜਾ ਕੇ ਜੇਕਰ ਇਕੱਲੇ ਦਾ ਇੰਡੀਵਿਜੂਅਲ ਫਾਰਮਰ, ਜੇ ਪੰਚਾਇਤ ਦੁਆਰਾ ਵਾ ਜਾਂ ਆਪਣਾ ਤੁਸੀਂ ਸੈਲਫ ਗਰੁੱਪ ਬਣਾਇਆ ਵਾ 15 ਤੋਂ 10 ਕਿਸਾਨਾਂ ਵਾਲਾ, ਉਸ ਦੇ ਵਿੱਚ ਜਿਸ ਤਰ੍ਹਾਂ ਵੀ ਤੁਸੀਂ ਕਰਨਾ। ਇਸ ਦੇ ਵਿੱਚ ਮੈਂ ਇੰਡੀਵਿਜੂਅਲ ਫਾਰਮ ਵਾਲੇ ਦੇ ਉੱਪਰ ਭਰਾਂਗਾ, ਜੇਕਰ ਤੁਸੀਂ ਖੁਦ ਦਾ ਭਰਨਾ ਵਾ। ਹੁਣ ਇਸ ਦੇ ਵਿੱਚ ਵੇਖੋਗੇ ਤੁਹਾਡੇ ਸਾਹਮਣੇ ਸਾਰੇ ਇਸ ਦੇ ਵਿੱਚ ਜਿਸ ਤਰ੍ਹਾਂ CRM, happy seeder, ਜਿੰਨੇ ਵੀ ਸੰਦ ਹੈਗੇ ਆ, ਕਿੰਨੇ ਟਨ ਦੇ, ਕਿੰਨੇ ਫੁੱਟ ਦੇ, ਇਹ ਸਾਰੇ ਇਸ ਦੇ ਵਿੱਚ ਆ ਜਾਣਗੇ। ਜ਼ੀਰੋ ਡਰਿੱਲ, ਸਾਰੇ ਜਿੰਨੇ ਵੀ ਸੰਦਾਂ ਦੇ ਉੱਪਰ ਸਬਸਿਡੀ ਮਿਲ ਰਹੀ ਆ, ਉਹ ਸਾਰੇ ਸੰਦ ਇਸ ਦੇ ਵਿੱਚ ਤੁਸੀਂ ਦੇਖੋਗੇ ਇੱਥੇ ਆ ਰਹੇ ਨੇ। ਹੁਣ ਇਸ ਦੇ ਵਿੱਚੋਂ ਤੁਸੀਂ ਜਿਹੜਾ ਵੀ ਸੰਦ ਖਰੀਦਣਾ ਚਾਹੁੰਦੇ ਜੇ, ਉਸ ਦੇ ਉੱਪਰ ਤੁਸੀਂ ਇੱਥੇ ਸਿਲੈਕਟ ਕਰ ਲੈਣਾ ਵਾ। ਜਿਵੇਂ ਕਿ ਇੱਥੇ ਸੁਪਰ ਸੀਡਰ 8 ਫੁੱਟ 14 10, ਇਸ ਦੇ ਉੱਪਰ ਸਿਲੈਕਟ ਕਰ ਲਾਂਗੇ। ਸਿਲੈਕਟ ਕਰਨ ਤੋਂ ਬਾਅਦ ਇੱਥੇ ਆ ਰਿਹਾ ਵਾ ਮਸ਼ੀਨ ਆਵੇਦਨ ਕਰਨ ਲਈ ਕਲਿੱਕ ਕਰੋ।
ਇਸ ਦੇ ਉੱਪਰ ਤੁਸੀਂ ਇੱਥੇ ਜਿਹੜਾ ਵਾ ਓਕੇ ਕਰ ਦੇਣਾ ਵਾ ਤੇ ਤੁਹਾਡੀ ਰਿਕੁਐਸਟ ਜਿਹੜੀ ਆ ਉੱਥੋਂ ਸਕਸੈਸਫੁਲੀ ਸਬਮਿਟ ਹੋ ਜਾਵੇਗੀ। ਹੁਣ ਜਿਹੜੀ ਰਿਕੁਐਸਟ ਤੁਸੀਂ ਪਾਈ ਆ, ਜੇਕਰ ਉਹਦਾ ਡਾਟਾ ਦੇਖਣਾ ਵਾ ਤੇ ਇੱਥੇ ਫਿਰ ਤੋਂ 3 ਡਾਟ ਵਾਲੇ ਦੇ ਉੱਪਰ ਜਾਣਾ ਵਾ, ਇੱਥੇ ਵਿਊ CRM apply, ਇਸ ਦੇ ਉੱਪਰ ਜਾਓਗੇ ਤਾਂ ਇੱਥੇ ਤੁਹਾਡਾ ਜਿਹੜਾ ਵਾ ਸੈਂਕਸ਼ਨ ਲੈਟਰ ਜਿਹੜਾ ਵਾ ਤੁਹਾਨੂੰ ਸ਼ੋਅ ਕਰ ਜਾਵੇਗਾ, ਕਿਹੜੇ ਸੰਦ ਵਾਸਤੇ ਤੁਸੀਂ ਇੱਥੇ ਅਪਲਾਈ ਕੀਤਾ ਵਾ। ਉਹ ਸੈਂਕਸ਼ਨ ਲੈਟਰ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਜੇ ਤੇ ਉਸ ਦੇ ਉੱਪਰ ਤੁਹਾਨੂੰ ਡੇਟ ਵੀ ਮਿਲ ਜਾਵੇਗੀ ਕਿੰਨੀ ਤੋਂ ਕਿੰਨੀ ਤਰੀਕ ਤੱਕ ਤੁਸੀਂ ਇਹ ਸੰਦ ਜਿਹੜੀ ਆ ਉਸ ਦੀ ਖਰੀਦ ਕਰਨੀ ਆ। ਤੇ ਜਿੱਥੇ ਵੀ ਤੁਹਾਨੂੰ ਚੰਗਾ ਲੱਗਦਾ ਵਾ, ਜਿਹੜੀ ਕੰਪਨੀ ਦੇ ਵਿੱਚ ਵੀ, ਉੱਥੇ ਜਾ ਕੇ ਤੁਸੀਂ ਇਹ ਸੈਂਕਸ਼ਨ ਲੈਟਰ ਲੈ ਕੇ ਤੇ ਉੱਥੋਂ ਆਪਣਾ ਜਿਹੜਾ ਵਾ ਜਿਹੜੇ ਵੀ ਸੰਦ ਵਾਸਤੇ ਤੁਸੀਂ ਅਪਲਾਈ ਕੀਤਾ ਵਾ ਉੱਥੋਂ ਲੈ ਸਕਦੇ ਜੇ। ਤੇ ਇਸੇ ਤਰ੍ਹਾਂ ਤੁਸੀਂ ਜੇਕਰ ਟਰੈਕਟਰ ਦੇ ਉੱਪਰ ਸਬਸਿਡੀ ਲੈਣੀ ਆ ਤਾਂ ਫਿਰ ਜਿਹੜਾ ਗਰੁੱਪ ਵਾਲੀ ਆ, 10 ਤੋਂ 15 ਮੈਂਬਰ ਜਿਸ ਦੇ ਵਿੱਚ ਐਡ ਹੁੰਦੇ ਆ, ਉਹ ਵਾਲੇ ਗਰੁੱਪ ਦੇ ਵਿੱਚ ਤੁਹਾਨੂੰ ਟਰੈਕਟਰ ਦੇ ਉੱਪਰ ਸਬਸਿਡੀ ਮਿਲੇਗੀ। ਇਸ ਦੇ ਲਈ ਤੁਸੀਂ ਕੀ ਕਰਨਾ ਵਾਗੇ, ਆਪਣੇ ਨੇੜੇ ਦੇ ਖੇਤੀਬਾੜੀ ਦਫ਼ਤਰ ਦੇ ਵਿੱਚ ਜਾ ਕੇ ਉੱਥੇ ਆਪਣੀ ਰਜਿਸਟ੍ਰੇਸ਼ਨ ਕਰਵਾ ਸਕਦੇ ਜੇ। ਉੱਥੋਂ ਕਰਵਾ ਕੇ ਤੇ ਉਸ ਗਰੁੱਪ ਦੇ ਵਿੱਚ ਤੁਸੀਂ ਜਿਹੜਾ ਵਾ 80% ਤੱਕ ਸਬਸਿਡੀ ਦਾ ਲਾਭ ਜਿਹੜਾ ਲੈ ਸਕਦੇ ਜੇ।